FIR ਵੀ ਦਰਜ ਹੋਈ ਹੈ, ਕੀ ਕਹੋਗੇ?
ਦੇਖੋ, Punjab ਦੀ ਇੱਕ ਤਰਾਸਦੀ ਰਹੀ ਕਿ Punjab ਐਸੇ ਲੀਡਰਾਂ ਦੇ ਪੇਸ਼ ਪਿਆ ਰਿਹਾ ਜਿਹੜੇ ਲੀਡਰਾਂ ਨੂੰ ਉਮਰ ਦੇ ਦਰਾਜ ਹੋਣ ਦੇ ਨਾਲ ਨਾਲ ਵੀ ਇਹ ਤਜਰਬਾ ਨਹੀਂ ਆਇਆ ਕਿ ਕਿਸ ਵਕਤ ਕਿਹੜੇ ਕੀ ਸਟੇਟਮੈਂਟ ਦੇਣੀ। ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਸਾਹਿਬ, ਉਹ ਕਾਂਗਰਸ ਦੇ ਸੀਨੀਅਰ ਲੀਡਰਾਂ ਚੋਂ ਇੱਕ ਲੀਡਰ ਨੇ, ਲੀਡਰ ਆਫ ਆਪੋਜੀਸ਼ਨ ਵੀ ਨੇ। ਬੜਾ ਹੀ ਖਤਰਨਾਕ ਔਰ ਬੜਾ ਹੀ ਗਲਤ ਬਿਆਨ ਜਿਹੜਾ ਉਹਨਾਂ ਨੇ ਦਿੱਤਾ ਕਿ 50 ਬੰਬ Punjab ਦੇ ਵਿੱਚ ਆਏ ਹੋਏ ਨੇ, 18 ਉਹਨਾਂ ਚੋਂ ਫਟ ਗਏ। ਤੇ ਬਾਜਵਾ ਸਾਹਿਬ ਕਹਿੰਦੇ ਮੇਰੇ ਕੋਲ ਇੰਟੈਲੀਜੈਂਸ ਦੇ ਸੂਤਰ ਇਹ ਕਹਿੰਦੇ ਨੇ, ਮੇਰੀ ਜਿੱਥੇ ਤੱਕ ਗੱਲਬਾਤ ਕਹਿੰਦੇ ਹੋਈ ਹੈ ਕਿ ਜੀ ਹਲੇ 32 ਬੰਬ ਆਹੀ ਜਿਹੇ ਨੇ ਜਿਹੜੇ ਹਲੇ ਹੋਰ ਬਲਾਸਟ ਹੋਣੇ। ਇਹ ਪ੍ਰਤਾਪ ਸਿੰਘ ਬਾਜਵਾ ਜੀ ਕਹਿ ਰਹੇ। ਕਿੱਡੀ ਖਤਰਨਾਕ ਗੱਲ ਹੈ। ਔਰ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਵੀ ਤੁਹਾਡੇ ਸੂਤਰ ਦੱਸੋ ਕਿਹੜੇ ਨੇ, ਉਹ ਸੂਤਰ ਦੱਸਣ ਨੂੰ ਤਿਆਰ ਨਹੀਂ। ਸਿਰਫ ਤੇ ਸਿਰਫ ਦੇਸ਼ ਦੇ ਸੰਵਿਧਾਨ ਪੱਤਰਕਾਰੀ ਨੂੰ ਅਲਾਉ ਕਰਦਾ, ਪੱਤਰਕਾਰਤਾ ਨੂੰ ਅਲਾਉ ਕਰਦਾ ਕਿ ਉਹ ਆਪਣਾ ਸੋਰਸ ਡਿਕਲੇਅਰ ਜੇ ਨਾ ਕਰਨਾ ਚਾਹਣ ਤਾਂ ਉਹ ਨਹੀਂ ਕਰ ਸਕਦੇ, ਪਰ ਸੰਵਿਧਾਨ ਉਸ ਤੋਂ ਇਲਾਵਾ ਕਿਸੇ ਨੂੰ ਹੋਰ ਅਲਾਉ ਨਹੀਂ ਕਰਦਾ ਕਿ ਉਹ ਆਪਣਾ ਸੋਰਸ ਡਿਕਲੇਅਰ ਨਾ ਕਰੇ। ਤਾਂ ਜੇ ਬਾਜਵਾ ਸਾਹਿਬ ਨੇ ਐਡੀ ਵੱਡੀ ਸਟੇਟਮੈਂਟ ਦਿੱਤੀ ਹੈ ਕਿ 50 ਬੰਬ Punjab ਦੇ ਵਿੱਚ ਆਏ ਨੇ, ਤਾਂ ਇਹ ਕੋਈ ਛੋਟੀ ਜਿਹੀ ਸਟੇਟਮੈਂਟ ਨਹੀਂ, ਬੜੀ ਖਤਰਨਾਕ ਸਟੇਟਮੈਂਟ। ਔਰ Punjab ਅੱਜ ਉਹਨਾਂ ਨੂੰ ਸਵਾਲ ਪੁੱਛਦਾ ਹੈ, ਅਸੀਂ ਸਾਰੇ Punjabi ਵਿੱਚ ਮੈਂ ਵੀ ਇੱਕ Punjabi ਵੀ ਹਾਂ, ਅਸੀਂ ਸਾਰੇ ਜਣੇ ਉਹਨਾਂ ਨੂੰ ਸਵਾਲ ਪੁੱਛਦੇ ਨੇ ਕਿ ਆਪਾਂ ਕਿਸ ਗੱਲ ਦੀ ਉਡੀਕ 'ਚ ਬੈਠੇ ਹਾਂ ਬਾਜਵਾ ਸਾਹਿਬ, ਕਿ Punjab ਦਾ ਤੇ ਪੰਜਾਬੀਆਂ ਦਾ ਕੋਈ ਭਾਰਾ ਨੁਕਸਾਨ ਹੋ ਜਾਵੇ। ਜੇ ਤੁਹਾਡੇ ਕੋਲ ਇਨਫੋਰਮੇਸ਼ਨ ਹੈ, ਤੁਸੀਂ ਕਿਉਂ ਨਹੀਂ ਦਿੰਦੇ, ਕਿਉਂ ਨਹੀਂ ਨਸ਼ਰ ਕਰਦੇ? ਜਾਂ ਤਾਂ ਮਾਫੀ ਮੰਗੋ, ਜਾਂ ਤਾਂ ਇਹ ਕਹੋ ਕਿ ਮੈਂ ਸਿਰਫ ਪੋਲੀਟੀਕਲ ਮਾਈਲੇਜ ਲੈਣ ਲਈ ਇਹ ਇੱਕ ਕੀ ਕਹਿੰਦੇ ਆ ਉਹਨੂੰ, ਸ਼ਗੁਫਾ ਵੀ ਉਹ ਛੱਡਿਆ ਸੀ, ਜਾਂ ਤਾਂ ਇਹ ਕਹੋ, ਜਾਂ ਇਹ ਕਹੋ ਸਿਰਫ ਤੇ ਸਿਰਫ ਮੈਨੂੰ ਆਦਤ ਤੇ ਪੈ ਗਈ, ਮੈਂ ਸਠਿਆ ਚੁੱਕੀ ਹੈ, ਮੇਰੀ ਉਮਰ 60 ਤੋਂ ਉੱਤੇ ਦੀ ਹੋ ਚੁੱਕੀ ਹੈ ਤੇ ਮੈਨੂੰ ਆਦਤ ਪੈ ਗਈ ਬਿਨਾਂ ਮਤਲਬ ਦੀ, ਬਿਨਾਂ ਸਿਰ ਪੈਰ ਦੀਆਂ ਗੱਲਾਂ ਵਿਧਾਨ ਸਭਾ 'ਚ ਵੀ ਖੜ ਕੇ ਕਰਨ ਦੀ ਤੇ ਬਿਨਾਂ ਸਿਰ ਪੈਰ ਦੀਆਂ ਗੱਲਾਂ ਮੀਡੀਆ ਦੇ ਅੱਗੇ ਕਰਨ ਦੀ। ਤੁਸੀਂ ਪੂਰੇ ਦੇ ਪੂਰੇ Punjab ਨੂੰ, ਤੁਸੀਂ 3.5 ਕਰੋੜ ਪੰਜਾਬੀਆਂ ਨੂੰ ਗੁੰਮਰਾਹ ਕੀਤਾ। ਇਹ ਤੁਹਾਡੀ ਸਟੇਟਮੈਂਟ ਹੈ ਜਿਹੜੀ ਇਹ ਹੁਣ ਅੱਜ ਦੀ ਡੇਟ 'ਚ ਔਨ ਰਿਕਾਰਡ ਹੈ, ਇਹਦਾ ਸਪਸ਼ਟੀਕਰਨ ਦਿਓ ਬਾਜਵਾ ਸਾਹਿਬ। ਅੱਜ ਸਾਰੇ ਜਣੇ ਤੁਹਾਡੇ ਤੋਂ ਪੁੱਛ ਰਹੇ ਨੇ। ਔਰ ਜੇਕਰ ਮੈਂ ਉਰੇ ਤੱਕ ਵੀ ਗੱਲ ਕਹੂੰਗਾ ਤੇ ਜੇਕਰ ਕੱਲ ਨੂੰ ਹੁਣ ਕੋਈ ਹੋਰ ਨਵਾਂ ਬੰਬ ਧਮਾਕਾ Punjab ਦੇ ਵਿੱਚ ਹੁੰਦਾ ਹੈ ਤਾਂ ਇਹਦੇ ਜ਼ਿੰਮੇਵਾਰ ਬਾਜਵਾ ਸਾਹਿਬ ਹੋਣਗੇ। ਉਹਦਾ ਇੱਕ ਬਹੁਤ ਵੱਡਾ ਕਾਰਨ ਹੈ ਕਿਉਂਕਿ ਬਾਜਵਾ ਸਾਹਿਬ ਨੇ ਖੁਦ ਮੰਨਿਆ ਕਿ ਮੈਨੂੰ ਪਤਾ ਹੈ, ਮੇਰੇ ਸੋਰਸਸ ਦੱਸਦੇ ਆ ਕਿ ਹੋਰ ਮਤਲਬ ਕਿ ਬੰਬ ਆਏ ਹੋਏ ਨੇ। ਸੋ ਇਸ ਕਰਕੇ ਬਾਜਵਾ ਸਾਹਿਬ, ਹੁਣ ਤੁਸੀਂ ਇਸ ਗੱਲ ਦੀ ਜ਼ਿੰਮੇਵਾਰੀ ਚੱਕਿਓ, ਆਪਣੀ ਝੋਲੀ ਦੇ ਵਿੱਚ ਇਹ ਜ਼ਿੰਮੇਵਾਰੀ ਪਵਾਓ।
ਮੰਤਰੀ ਸਾਹਿਬ, ਇੱਕ ਪਾਸੇ ਦੂਜੀਆਂ ਪਾਰਟੀਆਂ ਲਾਅ ਐਂਡ ਆਰਡਰ ਦੀ ਗੱਲ ਕਰਦੀਆਂ ਨੇ, ਭਾਜਪਾ ਤੇ ਅਕਾਲੀ ਦਲ ਦਾ ਸਮਰਥਨ ਕਰ ਰਹੇ ਨੇ ਭਾਜਪਾ ਦਾ ਜੀ।
ਕਿਹਦਾ ਦਾ?
ਬਾਜਵਾ ਦਾ ਜੀ।
Punjab ਨੂੰ ਲੁੱਟਣ ਦੇ ਵਿੱਚ ਪੰਜਾਬੀਆਂ ਨੂੰ ਨੋਚਣ ਦੇ ਵਿੱਚ ਇਹ ਸਾਰੀਆਂ ਪਾਰਟੀਆਂ ਇਕੱਠੀਆਂ ਨੇ ਔਰ ਅੱਜ ਦੀਆਂ ਨਹੀਂ, ਇਹ ਹੈਂਡਸ ਇਨ ਗਲਵਜ਼ ਵਾਲੀ ਰਾਜਨੀਤੀ ਫਰੋਮ ਦੀ ਡੇ 1 ਚੱਲਦੀ ਹੈ। ਇਹਨਾਂ ਦੀਆਂ ਰਿਸ਼ਤੇਦਾਰੀਆਂ ਸਾਂਝੀਆਂ, ਇਹਨਾਂ ਦੀਆਂ ਕੁੜਮ ਕੜਮੱਤਾਂ ਸਾਂਝੀਆਂ, ਇਹਨਾਂ ਨੇ ਤਾਂ ਬਹੁਤ ਡੂੰਘੀਆਂ ਆਪਸ ਦੇ ਵਿੱਚ ਇਹਨਾਂ ਦੀਆਂ ਜੜ੍ਹਾਂ ਜੁੜੀਆਂ ਹੋਈਆਂ। ਇਹ ਤਾਂ ਹੁਣ ਤਾਂ ਸਭ Punjab ਵਾਸੀਆਂ ਨੂੰ ਸਮਝ ਆ ਜਾਣਾ ਚਾਹੀਦਾ, ਆ ਵੀ ਚੁੱਕੇ ਆ ਕਿ ਆਲ ਵਰਸਸ ਆਮ ਆਦਮੀ ਪਾਰਟੀ ਹੋਇਆ ਪਿਆ ਹੁਣ। ਇਹ ਸਾਰੇ ਇਕੱਠੇ ਨੇ, ਕਾਂਗਰਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਦੋ ਧੜੇ ਹੈ ਨਾ, ਤੇ ਉਸ ਤੋਂ ਬਾਅਦ ਚੋਂ ਭਾਜਪਾ, ਇਹ ਸਾਰੇ ਹੁਣ ਇੱਕ ਤੱਕੜੀ 'ਚ ਧੁਲ ਗਏ ਇੱਕ ਪਾਸੇ ਤੇ ਵਰਸਸ ਆਮ ਆਦਮੀ ਪਾਰਟੀ। ਤਾਂ ਇਸ ਕਰਕੇ ਅੱਜ ਪੰਜਾਬੀਆਂ ਨੂੰ ਵੀ ਇਹ ਸਮਝਣਾ ਪਊਗਾ ਕਿ Punjab ਦੇ ਲਈ, ਬੱਚਿਆਂ ਦੇ ਲਈ, Punjab ਦੇ ਬਜ਼ੁਰਗਾਂ ਦੇ ਲਈ, Punjab ਦੇ ਇਨਫਰਾਸਟ੍ਰਕਚਰ ਦੇ ਲਈ, Punjab ਦੀ ਜਵਾਨੀ ਦੇ ਲਈ, ਨੌਜਵਾਨੀ ਲਈ, ਨਸ਼ਿਆਂ ਦੇ ਵਿਰੁੱਧ ਜੇ ਕੋਈ ਅੱਜ ਦੀ ਡੇਟ 'ਚ ਕੋਈ ਲੜਨ ਲੱਗਿਆ ਹੋਇਆ, ਤਾਂ ਦੇਖੋ ਅੱਜ ਦੀ ਡੇਟ 'ਚ ਆਮ ਆਦਮੀ ਪਾਰਟੀ ਲੱਗੀ ਹੋਈ ਹੈ। ਔਰ ਇਹ ਸਾਰਿਆਂ ਤੋਂ ਇਹ ਗਿਰਗਟਾਂ ਨੇ, ਇਹ ਬਹੁਤ ਵੱਡੀਆਂ, ਇਹ ਵਕਤ ਦੇਖ ਕੇ ਰੰਗ ਬਦਲਣ ਵਾਲੇ ਲੋਕ ਨੇ, ਵਕਤ ਦੇਖ ਕੇ ਸਟੇਟਮੈਂਟਾਂ ਬਦਲਣ ਵਾਲੇ ਲੋਕ ਨੇ। ਇਹ ਉਰੇ ਸਟੇਟਮੈਂਟ ਹੋਰ ਦਿੰਦੇ ਨੇ, ਹਰਿਆਣੇ 'ਚ ਸਟੇਟਮੈਂਟ ਹੋਰ ਦਿੰਦੇ ਨੇ, ਦਿੱਲੀ 'ਚ ਹੋਰ ਸਟੇਟਮੈਂਟ ਦਿੰਦੇ ਨੇ, ਜਿੱਥੇ ਜਾਂਦੇ ਨੇ ਇਹਨਾਂ ਦੀ ਨਵੀਂ ਸਟੇਟਮੈਂਟ ਹੁੰਦੀ ਆ। ਸੋ ਇਹਨਾਂ ਤੋਂ 3.5 ਕਰੋੜ ਪੰਜਾਬੀਆਂ ਨੂੰ ਸੁਚੇਤ ਰਹਿਣਾ ਚਾਹੀਦਾ ਹੈ। ਧੰਨਵਾਦ।